ਅੱਜ ਸਵੇਰੇ ਦਸ ਵਜੇ ਦਿੱਲੀ ਵੱਲ ਕੂਚ ਕਰਨਗੇ ਕਿਸਾਨ। ਕੱਲ ਕੇਂਦਰੀ ਮੰਤਰੀਆਂ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਨਹੀਂ ਬਣੀ ਗੱਲ। ਪੰਧੇਰ ਤੇ ਡੱਲੇਵਾਲ ਬੋਲੇ, ਸਰਕਾਰ ਨਹੀਂ ਮੰਨ ਰਹੀ ਮੰਗਾਂ, ਦਿੱਲੀ ਵੱਲ ਵਧਣਾ ਮਜਬੂਰੀ। ਕਿਸਾਨਾਂ ਦੇ ਨਾਲ ਮੀਟਿੰਗ ਤੋਂ ਬਾਅਦ ਬੋਲੇ ਕੇਂਦਰੀ ਮੰਤਰੀ, ਬੋਲੇ ਹਰ ਸਮੱਸਿਆ ਦਾ ਗੱਲਬਾਤ ਜ਼ਰੀਏ ਹੋ ਸਕਦਾ ਹੈ ਹੱਲ, ਸਾਨੂੰ ਹਾਲੇ ਵੀ ਆਸ, ਸਾਡੇ ਦਰਵਾਜ਼ੇ ਕਿਸਾਨਾਂ ਦੇ ਲਈ ਖੁੱਲੇ ਨੇ। ਦਿੱਲੀ ਕੂਚ ਦੇ ਲਈ ਕਿਸਾਨਾਂ ਦੇ ਵੱਲੋਂ ਵੱਡੀ ਤਿਆਰੀ। ਰਾਤ ਨੂੰ ਹੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨਾਂ ਦਾ ਹੋਣ ਲੱਗਿਆ ਜਮਾਵੜਾ। ਟਰੈਕਟਰ ਟਰਾਲੀਆਂ ਲੈ ਕੇ ਜੁਟੇ ਕਿਸਾਨ, ਕੁਝ ਨੌਜਵਾਨ shambhu border ਪਹੁੰਚੇ। ਕਿਸਾਨਾਂ ਦੀ ਹਰਿਆਣਾ ਦੇ ਵਿੱਚ ਐਂਟਰੀ ਰੋਕਣ ਦੇ ਲਈ ਵੱਡੀ ਤਿਆਰੀ। ਪੰਜਾਬ ਹਰਿਆਣਾ ਬਾਰਡਰ ਪੂਰੀ ਤਰ੍ਹਾਂ ਸੀਲ। ਹਰਿਆਣਾ ਪੁਲਿਸ ਨੇ ਕੀਤੀ ਕਿੱਲੇਬੰਦੀ। ਨੁਕੀਲੀਆਂ ਕਿੱਲਾਂ, ਕੰਕਰੀਟ ਦੀ ਕੰਧ ਤੇ ਕੰਡਿਆਲੀ ਤਾਰ ਨਾਲ ਹਾਈਵੇ ਬੰਦ। ਸ਼ੰਭੂ ਬੈਰੀਕੇਡ ਤੇ ਹੈਵੀ ਬੈਰੀਕੇਡਿੰਗ ਦੇ ਨਾਲ ਨਾਲ ਪੁਲਿਸ ਦੇ ਵੱਲੋਂ ਟੀਅਰ ਗੈਸ ਤੇ ਵਾਟਰ ਕੈਨਨ ਦੀ ਮੌਕ ਡਰਿਲ। ਡਰੋਨ ਦੇ ਨਾਲ ਸੁੱਟੇ ਟੀਅਰ ਗੈਸ ਦੇ ਗੋਲੇ, ਭੀੜ ਨੂੰ ਖਦੇੜਨ ਦੇ ਲਈ ਹਰ ਤਰ੍ਹਾਂ ਦੀ ਤਿਆਰੀ। ਹਰਿਆਣਾ ਦੇ ਨਾਲ ਨਾਲ ਦਿੱਲੀ ਦੇ ਬਾਰਡਰ ਵੀ ਕੀਤੇ ਸੀਲ। ਸਿੰਘੂ ਤੇ ਟੀਕਰੀ ਬਾਰਡਰ ਤੇ ਵੱਡੇ ਪ੍ਰਬੰਧ। ਸਿੰਘੂ ਬਾਰਡਰ ਤੋਂ ਕਮਰਸ਼ੀਅਲ ਗੱਡੀਆਂ ਦੀ ਆਵਾਜਾਈ ਬੰਦ। ਕੱਲ ਤੋਂ ਹਰ ਤਰ੍ਹਾਂ ਦੀਆਂ ਗੱਡੀਆਂ ਦੀ ਐਂਟਰੀ ਤੇ ਰੋਕ। ਅੰਮ੍ਰਿਤਸਰ ਤੋਂ ਦਿੱਲੀ ਜਾਣ ਦੇ ਲਈ ਵਾਇਆ ਜ਼ੀਰਕਪੁਰ ਹੋਵੇਗਾ ਰੂਟ, ਫਿਰ ਪੰਚਕੂਲਾ ਤੋਂ ਯਮੁਨਾਨਗਰ ਹੁੰਦੇ ਹੋਏ ਦਿੱਲੀ ਦਾ ਸਫ਼ਰ ਹੋਏਗਾ ਤੈਅ। ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਾਈ ਪਟੀਸ਼ਨ ਤੇ ਅੱਜ ਅਹਿਮ ਸੁਣਵਾਈ। ਕੋਰਟ ਦੇ ਵਿੱਚ ਪਾਈਆਂ ਗਈਆਂ ਨੇ ਦੋ ਜਨਹਿਤ ਪਟੀਸ਼ਨਾਂ। ਇੱਕ ਪਟੀਸ਼ਨ 'ਚ ਹਰਿਆਣਾ ਦੇ ਵਿੱਚ ਲਾਏ ਬੈਰੀਕੇਡ ਹਟਾਉਣ ਤੇ ਨੈਟ ਸੇ ਇੰਟਰਨੈਟ ਸੇਵਾ ਬਹਾਲ ਕਰਨ ਦੀ ਮੰਗ, ਤਾਂ ਦੂਜੀ ਦੇ ਵਿੱਚ ਕਾਨੂੰਨ ਵਿਵਸਥਾ ਦਾ ਜ਼ਿਕਰ। ਮਨੀਸ਼ ਸਿਸੋਦੀਆ ਅੱਜ ਜੇਲ੍ਹ ਤੋਂ ਆਉਣਗੇ ਬਾਹਰ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਤਿੰਨ ਦਿਨ ਦੀ ਦਿੱਤੀ ਅੰਤਰਿਮ ਜ਼ਮਾਨਤ। ਭਤੀਜੀ ਦੇ ਵਿਆਹ ਦੇ ਵਿੱਚ ਹੋਣਗੇ ਸ਼ਾਮਿਲ। ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਇਸ ਵੇਲੇ ਦੀ ਵੱਡੀ ਖਬਰ ਤੋਂ। ਤਾਂ ਕਿਸਾਨ ਦਿੱਲੀ ਦੇ ਵੱਲ ਕੂਚ ਕਰਨਗੇ ਔਰ ਅੱਜ ਸਵੇਰੇ ਦਸ ਵਜੇ ਕੀ ਦਸ ਵਜੇ ਦਾ ਸਮਾਂ ਹੈ ਜਦੋਂ ਦਿੱਲੀ ਦੇ ਵੱਲ ਕੂਚ ਕੀਤਾ ਜਾਣਾ ਹੈ। ਸਰਵਨ ਸਿੰਘ ਪੰਧੇਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਔਰ ਸਰਕਾਰ ਸਾਡੀਆਂ ਮੰਗਾਂ ਤੇ ਗੰਭੀਰ ਨਹੀਂ ਹੈ। ਉਹਨਾਂ ਨੇ ਵੀ ਕਿਹਾ ਸਰਕਾਰ ਸਮਾਂ ਮੰਗਦੀ ਹੈ, ਮੰਗਾਂ ਨਹੀਂ ਮੰਨਦੀ, ਸਰਕਾਰ ਪੁਰਾਣੀਆਂ ਗੱਲਾਂ ਤੇ ਖੜੀ ਹੈ, ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਨੇ। ਤਾਂ ਦਿੱਲੀ ਦੇ ਵੱਲ ਵਧਣਾ ਸਾਡੀ ਮਜਬੂਰੀ ਹੈ, ਕਿਸਾਨਾਂ ਦਾ ਇਹ ਕਹਿਣਾ ਹੈ। ਪੰਜ ਘੰਟੇ ਤੋਂ ਵੱਧ ਚੱਲੀ ਮੀਟਿੰਗ ਦੇ ਵਿੱਚ ਵੀ ਸਹਿਮਤੀ ਨਹੀਂ ਬਣ ਸਕੀ। ਦੱਸਦੇ ਕਿ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਇਹ ਮੀਟਿੰਗ ਜਿਹੜੀ ਚੱਲਦੀ ਰਹੀ ਹੈ, ਉਸ ਤੋਂ ਬਾਅਦ ਵੀ ਹੱਲ ਨਹੀਂ ਹੋਇਆ। ਹਰ ਮਸਲੇ ਦਾ ਹੱਲ ਗੱਲਬਾਤ ਦੇ ਨਾਲ ਹੁੰਦਾ ਹੈ, ਜਦਕਿ ਕੇਂਦਰੀ ਮੰਤਰੀ ਇਹ ਕਹਿ ਰਹੇ ਨੇ ਅਸੀਂ ਹਾਲੇ ਵੀ ਆਸਵੰਦ ਹਾਂ, ਤਾਂ ਸਾਡੇ ਦਰਵਾਜ਼ੇ ਕਿਸਾਨਾਂ ਦੇ ਲਈ ਖੁੱਲੇ ਨੇ, ਕੇਂਦਰੀ ਮੰਤਰੀਆਂ ਨੇ ਕਿਹਾ ਹੈ। ਤਾਂ ਦੱਸੀਏ ਕਿ ਲਗਾਤਾਰ ਗੱਲਬਾਤ ਹੋ ਰਹੀ ਸੀ। ਰਾਤ ਛੇ ਵਜੇ ਤੋਂ, ਸ਼ਾਮ ਛੇ ਵਜੇ ਤੋਂ ਜਿਹੜੀ ਮੀਟਿੰਗ ਸ਼ੁਰੂ ਹੋਈ ਸੀ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ, ਤਾਂ ਉਸ ਤੋਂ ਬਾਅਦ ਇਹ ਮੀਟਿੰਗ ਗਿਆਰਾਂ ਸਵਾ ਗਿਆਰਾਂ ਵਜੇ ਤੱਕ ਚੱਲਦੀ ਹੈ। ਉਮੀਦ ਇਹੀ ਸੀ ਕਿ ਕਿਤੇ ਨਾ ਕਿਤੇ ਹੱਲ ਜਿਹੜਾ ਨਿਕਲਦਾ ਹੋਇਆ ਨਜ਼ਰ ਆਏਗਾ, ਪਰ ਕੋਈ ਹੱਲ ਇਸ ਦੇ ਵਿੱਚ ਨਹੀਂ ਨਿਕਲਿਆ ਹੈ। ਔਰ ਇੱਥੋਂ ਤੱਕ ਇਹ ਵੇਖਿਆ ਗਿਆ ਕਿ ਨਾਰਾਜ਼ਗੀ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਮੀਟਿੰਗ ਹਾਲ ਦੇ ਵਿੱਚੋਂ ਉੱਠ ਕੇ ਬਾਹਰ ਆਉਂਦੇ ਹੋਏ ਨਜ਼ਰ ਆਏ ਨੇ ਔਰ ਉਸ ਤੋਂ ਬਾਅਦ ਕੋਈ ਸਾਡੀਆਂ ਮੰਗਾਂ ਤੇ ਗੰਭੀਰ ਨਹੀਂ ਹੈ ਸਰਕਾਰ, ਇਹ ਉਹਨਾਂ ਨੇ ਸਟੇਟਮੈਂਟ ਵੀ ਦਿੱਤੀ ਹੈ ਬਾਹਰ ਆ ਕੇ। ਤਾਂ ਦੱਸੀਏ ਕਿ ਅੱਜ ਸਵੇਰੇ ਦਿੱਲੀ ਦੇ ਵੱਲ ਕੂਚ ਕੀਤਾ ਜਾਣਾ ਹੈ ਕਿਸਾਨਾਂ ਦੇ ਵੱਲੋਂ। ਹਾਲਾਂਕਿ ਇਹ ਮੀਟਿੰਗ ਤੇ ਬੇਹੱਦ ਹੀ ਆਸਾਂ ਉਮੀਦਾਂ ਜੁੜੀਆਂ ਹੋਈਆਂ ਸਨ ਤੇ ਜਿਸ ਤੋਂ ਬਾਅਦ ਜਿਹੜੀ ਤਸਵੀਰ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਕਿਸਮ ਦੇ ਨਾਲ ਟਰਾਲੀਆਂ ਜਿਹੜੀਆਂ ਨੇ ਲਗਭਗ ਪਹੁੰਚ ਚੁੱਕੀਆਂ ਨੇ ਨੇੜੇ ਬਾਰਡਰਾਂ ਦੇ ਔਰ ਬਾਰਡਰਾਂ ਤੇ ਜਿਸ ਤਰੀਕੇ ਦੇ ਹਾਲਾਤ ਨੇ ਲਗਾਤਾਰ ਪਿਛਲੇ ਤਿੰਨ ਤਾਂ ਤਿੰਨ ਤੋਂ ਚਾਰ ਦਿਨਾਂ ਤੋਂ ਲਗਾਤਾਰ ਤਸਵੀਰਾਂ News18 punjab ਦਰਸ਼ਕਾਂ ਤੱਕ ਪਹੁੰਚਾ ਰਿਹਾ ਹੈ ਔਰ ਹੁਣ ਇਹ ਮੀਟਿੰਗ ਤੋਂ ਬਾਅਦ ਸਟੇਟਮੈਂਟਸ।
देखिए, मीटिंग बहुत लंबी चली, बहुत चर्चा हुई, एक एक मांग के ऊपर चर्चा हुई है। ये पहली बात मैं क्लियर करना चाह रहा हूँ कि ये मांगे नहीं थी, ये सरकार की हमारे साथ अलग अलग समय पे की हुई कमिटमेंट्स थी और उनके ऊपर भी सरकार की जो सहमति बनाने की बजाय सरकार अगर ऐसा करती है कि इसको भी ऊपर भी कमेटी बनाएंगे, उस कमेटियों पहले भी एम एस पी के गारंटी के कानून के लिए तो कंज्यूमर अफेयर कमेटी के चेयरमैन थे जब हमारे आज के मौजूदा प्रधानमंत्री जी, तो उन्हीं की कमेटी की रिपोर्ट है कि एम एस पी की गारंटी का कानून देने की ज़रूरत है किसानों को, दे सरकार। और उसके अलावा डॉक्टर स्वामीनाथन की रिपोर्ट तो वो तो बहुत लंबी चौड़ी चर्चा के बाद बनी हुई है, <coughs> उसको लागू करना है। कर्ज मुक्ति की जब बात आती है, देश के किसान की कर्ज मुक्ति के ऊपर सरकार सीरियस नहीं है, लेकिन दूसरे ਪਾਸੇ कारपोरेट ਦਾ ਚੌਦਾਂ ਸਾਢੇ ਚੌਦਾਂ ਲੱਖ ਕਰੋੜ ਰੁਪਇਆ ਸਰਕਾਰ ਨੇ ਮਾਫ ਕੀਤਾ। ਅਗਰ ਇਹ ਕੀਤਾ ਹੈ ਤਾਂ ਫਿਰ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਦੀ ਸੀਰੀਅਸਨੈਸ ਕਿਸਾਨਾਂ ਪ੍ਰਤੀ ਨਹੀਂ ਹੈ। ਦੇਖੋ ਦੇਖੀਏ, ਐਸਕੇਐਮ ਬਹੁਤ ਬੜਾ ਹੈ, ਸਾਰੇ ਬੈਠ ਕੇ ਚਰਚਾ ਵੀ ਕਰਾਂਗੇ, ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਮੇਰੀ ਰਾਏ ਹੈ ਕਿ ਅਸੀਂ ਮਤਲਬ ਕੱਲ ਨੂੰ ਅੱਗੇ ਵਧਾਂਗੇ।
हम लोगों ने लंबी बातचीत की है सरकार के साथ, हर मुद्दे के ऊपर डिस्कशन हुई है। हमने सरकार का जो भाव देख लिया है, हमें नहीं लगता सरकार किसी मांग पर सीरियस है, हमें नहीं लगता किसी मांग को उचित ढंग से वो पूरा करना चाहते हैं और इसलिए तो हमने लंबा सब बातें उनसे की, हर बात पे लंबी डिस्कस की। हमारा कोशिश थी कि हम किसी किस्म का टकराव नहीं चाहते, हम चाहते थे मिल बैठकर मसले का हल हो जाए, सरकार कोई ना कोई निर्णय करे, किसी मुद्दे पे हमें कुछ दे दे तो हम कुछ आंदोलन के बारे में सोचें। लेकिन सरकार के मन में जो मुझे लगता है ए, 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 एक ऐसी बात है कि उसके मन में खोट है, वो हमारा आंदोलन सिर्फ टाइम पास कराना चाहती है, देना हमें नहीं, कुछ नहीं चाहती। आपको इस दलील से लगेगा दो साल पहले भी इनमें से आधी मांगों के ऊपर उन्होंने कमिटमेंट की चिट्ठी लिखकर हमें दिया, तो अब समय मांगने की तो मुझे लगता है जरूरत नहीं थी। हम बोला आप निर्णय लीजिए, हमने तो एक बात की, आप अनाउंसमेंट कर दीजिए एम एस पी गारंटी का कानून, ठीक है, आप सी ए सी पे जो देते हैं उनके ऊपर भी उन्होंने कोई निर्णय नहीं लिया, कुछ भी देना नहीं चाहते। तो चलो अब अब क्या कर सकते हैं, फिर भी जो प्रस्ताव सरकार ने हमें दिया हम अपने दोनों फोरमों में उसका विचार करेंगे, लेकिन हमारा आंदोलन जारी है और कल दस बजे हमें मजबूरन आगे बढ़ना पड़ेगा।
ਕੱਲ ਦਿੱਲੀ ਜਾਵਾਂਗੇ
ਜੀ? ਕੱਲ ਦਸ ਵਜੇ ਜਾਵਾਂਗੇ ਜੀ।
देखिए,
हाँ जी,
तीन बिंदुओं पर
हाँ जी,
एम एस पी गारंटी का कानून,
हाँ, हाँ।
सरकार ने कहा है कमेटी बनेगी, कर्ज मुक्ति पर सरकार ने कहा है कमेटी जरूरी है, उसी प्रकार सी टू प्लस फिफ्टी उस पर भी कमेटी जरूरी है।
हाँ। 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 हाँ।
कमेटियां पहले बहुत बन चुकी हैं, कमेटियां पहले भी बनी हुई है, उस पर निर्णय कभी नहीं हुआ है।
हाँ। हाँ।
कमेटियां केवल लिंगर ऑन करने के लिए होता है मामला।
हाँ।
तो हमने कहा कि नहीं, आज आप ठोस बात करिए, हम तैयार हैं, एक बात कम से कम तो कोई चीज स्वीकार करो।
हाँ। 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 बिजली शोध एक्ट पर वो राजी थे कि हम इसमें किसानों को बाहर ले लेते हैं।
नहीं, वो तो ले चुके हैं पहले ही।
हाँ।
बिजली कानून में तो किसानों को बाहर रखा है उन्होंने, तो उन्होंने जानकारी दी।
हाँ। हाँ।
मुकदमे जो हम पे चल रहे हैं, जो सरकार ने लिख के दिया था मुकदमे वापस लेंगे, उन्होंने कहा वो गंभीरता से हम मुकदमे वापस ले लेंगे, हाँ, वो तो पर हमारा जो मेजर मांग है वो C two plus fifty Swaminathan आयोग की रिपोर्ट के हिसाब
हाँ। जी। वापस ले लेंगे। उसमें उन्होंने ये भी कहा कि आप किसान नेता बताइए किन किन को शामिल करना है, आ, कमेटी में उनको डाल दिया जाएगा।
हाँ, उन्होंने कहा कि कमेटी बनाएंगे तो उसमें अकेले हम लोग नहीं रहेंगे, किसान नेता भी रहेंगे।
हाँ। हाँ। अब दिल्ली आप सुबह दस बजे जाएंगे तो क्या रुख रहेगा, कितने दिन के लिए जाएंगे? जो पहले दो हज़ार बीस इक्कीस में देखा वैसे आंदोलन चलेगा या किस तरह का चलेगा?
देखिए, आंदोलन निरंतर चलता रहेगा जब तक मांगे हमारी पूरी नहीं होंगी, आदेश जारी नहीं होंगी, धरना चलता रहेगा।
हाँ। उसी तरह से गंभीर धरना।
हाँ, उसी तरह से।
और कीटनाशक दवाइयों को लेकर तैयार थी सरकार की, इस पे हम सहमति जता लेते हैं।
देखिए, नकली खाद, नकली बीज, नकली कीटनाशक के लिए सरकार कुछ कानून बनाएगी और उसको रोकथाम के कुछ उपाय करेगी, उस पर चर्चा हुई।
तो अब पीयूष गोयल के आखिरी शब्द क्या थे जब मीटिंग से आप बाहर आने लगे?
उन्होंने कहा कि आप बैठिए, तो छह घंटे हो चुके हैं, उन्होंने यही कहा कि आप बैठिए, चर्चा करिए, छह घंटे में कोई निष्कर्ष नहीं निकाल पाए आप, तो सरकार संजीदा नहीं है तीन प्रमुख मांगों को के निराकरण के लिए।
हाँ। हाँ।
वो
मीटिंग में ये भी कहा गया कि एक तरफ आप बातचीत कह रहे हैं, अच्छे माहौल में करिए, हरियाणा में आप रास्ता रोक कर बैठे हैं, हमारे नेताओं को उठा रहे हैं।
स्टार्टिंग में स्टार्टिंग में यही सब हुआ कि मध्य प्रदेश में तीन सौ लोगों को गिरफ्तार कर लिया है, कर्नाटक के लोग को कर लिया है और किसानों को भूखा रखा जा रहा है। तो ऐसी स्थिति में माहौल अच्छा नहीं है, आप माहौल बिगाड़ रहे हैं, तो ऐसे माहौल में वार्ता सौहार्दपूर्ण नहीं हो सकती।
किसान संगठनों के साथ बातचीत बहुत गंभीरतापूर्वक हुई और सरकार हमेशा चाहती है कि बातचीत के माध्यम से हर किसी समस्या का समाधान हम निकाल सकते हैं। बातचीत के माध्यम से हमें समाधान निकालना चाहिए। इसी उद्देश्य के साथ हम यहाँ पर आए, हम स्वयं यहाँ पर आए पूरे भारत सरकार के प्रतिनिधि के रूप में और ऐसे सभी विषयों पर चर्चा किया। अधिकांश ऐसे विषय पर जहां हम सहमति तक पहुंचे, लेकिन कुछ इस तरह के विषय जिन विषयों को लेकर के हमने ये कहा था कि इसके बहुत सारे ऐसे जुड़े हुए मामले हैं जिस पर हमें एक अस्थायी समाधान के लिए एक कमेटी बनाने की आवश्यकता है और उसमें हम अपनी सारी बातों को रखें और उसका अस्थायी समाधान ढूंढें। अभी भी हम मानते हैं कि किसी भी समस्या का समाधान बातचीत के जरिए हो सकता है। हम खुले मन से तैयार हैं और आशान्वित है कि आगे बातचीत में हम इसका समाधान निकालने में हम मानते हैं कि किसान संगठन और ऐसे प्रतिनिधि इसका समाधान मिल करके ढूंढने में यह कोशिश करेंगे कि इस देश के समस्त किसानों के, जो देश भर के किसान हैं, उनके और जनसामान्य के हितों की रक्षा हो। यह हमारा उद्देश्य है और इस सिलसिले में हम अभी भी आशान्वित हैं कि किसान संगठन बातचीत करें। इसके अलावा भी आ, बहुत सारे आ, पक्ष हैं जिस पर हम ध्यान आ, रखते हुए आगामी दिनों में समाधान निकालने का प्रयास करेंगे। जितने भी विषय लाए गए थे उस पर अधिकांश में सहमति बनी थी, लेकिन सहमति के आधार पर हम आगे बढ़े। ये किसान संगठनों के साथ मिल करके जो हमने सूत्र दिया कि कुछ बिंदु पर समिति बना करके इसका समाधान निकालना चाहते हैं। अभी भी हम आशान्वित हैं, अभी भी हम welcome करते हैं बातचीत करने के लिए।
ਤਾਂ ਮੀਟਿੰਗ ਤੋਂ ਬਾਅਦ ਇਹ ਗੱਲਬਾਤ ਕੀਤੀ ਗਈ ਹੈ। ਉਧਰ ਦਿੱਲੀ ਕੂਚ ਦੇ ਲਈ ਕਿਸਾਨਾਂ ਦੀ ਵੱਡੀ ਤਿਆਰੀ ਹੈ। ਦੱਸੀ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨਾਂ ਦਾ ਜਮਾਵੜਾ ਨਜ਼ਰ ਆ ਰਿਹਾ ਹੈ। ਦਿੱਲੀ ਕੂਚ ਕਰਨ ਦੇ ਲਈ ਕਿਸਾਨ ਜੁਟੇ ਹੋਏ ਨੇ, ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਜੁਟੇ ਹੋਏ ਨੇ ਔਰ ਕੁਝ ਨੌਜਵਾਨ ਦੱਸੀ ਕਿ shambhu border ਤੇ ਵੀ ਪਹੁੰਚੇ ਹੋਏ ਨੇ।
ਤਾਂ ਨਪਿੰਦਰ ਬਰਾੜ ਸਾਡੇ ਸਹਿਯੋਗੀ ਸੰਗਰੂਰ ਤੋਂ ਮਹਿਲਾ ਚੌਕ ਤੋਂ ਇਹ ਰਿਪੋਰਟ ਕਰਦੇ ਹੋਏ ਨਜ਼ਰ ਆਏ ਨੇ ਔਰ ਕਿਸ ਤਰੀਕੇ ਦੇ ਨਾਲ ਤਿਆਰੀਆਂ ਕਿਸਾਨਾਂ ਨੇ ਕੀਤੀਆਂ ਹੋਈਆਂ ਨੇ, ਟਰੈਕਟਰ ਨੂੰ ਸਜਾਇਆ ਹੋਇਆ ਹੈ ਔਰ ਹਰ ਤਰੀਕੇ ਦਾ ਪ੍ਰਬੰਧ ਆਪਣੇ ਟਰੈਕਟਰਾਂ ਦੇ ਵਿੱਚ ਕਰਕੇ ਲੈ ਕੇ ਜਾਣ ਦੀ ਤਿਆਰੀ ਹੈ ਤਾਂ ਕਿ ਉੱਥੇ ਖਾਣ ਪੀਣ ਤੋਂ ਲੈ ਕੇ ਬਿਜਲੀ ਤੱਕ ਦਾ ਪ੍ਰਬੰਧ ਹੋ ਸਕੇ। ਜਨਰੇਟਰ ਜਿਹੜੇ ਨੇ ਨਾਲ ਲਏ ਹੋਏ ਨੇ, ਹਰ ਤਰੀਕੇ ਦਾ ਪ੍ਰਬੰਧ ਕਿਸਾਨਾਂ ਨੇ ਕੀਤਾ ਹੋਇਆ ਹੈ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਬਾਰਡਰ ਤੇ ਸਾਡੇ ਲਈ ਪ੍ਰਬੰਧ ਕੀਤੇ ਨੇ ਜਾਂ ਫਿਰ ਸਮੱਸਿਆਵਾਂ ਸਾਡੇ ਲਈ ਲੰਘਣ ਦੇ ਲਈ ਦਰਪੇਸ਼ ਹੋਈਆਂ ਨੇ, ਉੱਥੇ ਸੁਰੱਖਿਆ ਨੂੰ ਲੈ ਕੇ ਸਾਰਾ ਕੁਝ ਪ੍ਰਬੰਧ ਕੀਤਾ, ਤਾਂ ਦੂਸਰੇ ਪਾਸੇ ਸਾਡੀ ਵੀ ਪੂਰੀ ਤਿਆਰੀ ਹੈ। ਤਾਂ ਦਿੱਲੀ ਕੂਚ ਕਰਨ ਦੇ ਲਈ ਕਿਸਾਨ ਇੱਕ ਥਾਂ ਤੇ ਇਕੱਠੇ ਹੋਣ ਲੱਗੇ ਨੇ ਜਿੱਥੋਂ ਉਹ ਦਿੱਲੀ ਦੇ ਲਈ ਕੂਚ ਕਰਨਗੇ ਔਰ ਸੰਗਰੂਰ ਤੋਂ ਮਹਿਲਾ ਚੌਕ ਤੋਂ ਸਾਡੇ ਸਹਿਯੋਗੀ ਨਪਿੰਦਰ ਬਰਾੜ ਨੇ ਰਿਪੋਰਟ ਪੇਸ਼ ਕੀਤੀ ਹੈ।
ਤਾਂ ਇਹ ਤਾਂ ਕਿ ਦਿੱਲੀ ਕੂਚ ਤੋਂ ਪਹਿਲਾਂ ਦੀ ਰਾਤ ਇਸ ਵੇਲੇ ਮਹਿਲਾ ਚੌਂਕ ਦੇ ਵਿੱਚ ਅਸੀਂ ਮੌਜੂਦ ਹਾਂ। ਸੰਗਰੂਰ ਦਾ ਮਹਿਲਾ ਚੌਂਕ ਤੇ ਮਹਿਲਾ ਚੌਂਕ ਦੀ ਦਾਣਾ ਮੰਡੀ, ਜਿੱਥੇ ਇਸ ਵੇਲੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਖੜੇ ਨੇ ਤੇ ਆਹ ਟਰੈਕਟਰ ਦੀ ਤੁਸੀਂ ਤਸਵੀਰ ਵੇਖ ਕੇ ਆਪ ਅੰਦਾਜ਼ਾ ਲਾ ਲਓ ਕਿ ਕਿੰਨੀ ਕੁ ਤਿਆਰੀ ਦੇ ਵਿੱਚ ਕਿਸਾਨ ਆਏ ਨੇ ਤੇ ਕਿਸ ਹੌਸਲੇ ਦੇ ਵਿੱਚ ਆਏ ਨੇ। ਕੀ ਤੁਸੀਂ ਸੋਚਿਆ ਹੈ ਕਿ ਕਿਸੇ ਪ੍ਰਦਰਸ਼ਨ ਤੇ ਜਾਣਾ ਹੋਵੇ ਤੇ ਉੱਥੇ ਜਾਣ ਲੱਗਿਆ ਟਰੈਕਟਰ ਐਂ ਸਜਾਇਆ ਹੋਵੇ ਜਿਵੇਂ ਬਰਾਤ ਚੱਲਿਆ ਹੋਵੇ? ਤਾਂ ਇਹ ਇਹ ਬੁਲੰਦ ਹੌਸਲੇ ਦੀ ਇੱਕ ਨਿਸ਼ਾਨੀ ਹੈ ਕਿ ਕਿਵੇਂ ਹੌਸਲੇ ਦੇ ਨਾਲ, ਕਿਵੇਂ ਹਿੰਮਤ ਦੇ ਨਾਲ, ਦ੍ਰਿੜ ਇਰਾਦੇ ਦੇ ਨਾਲ ਕਿਸਾਨ ਇੱਥੇ ਪਹੁੰਚੇ ਨੇ। ਝੰਡੀਆਂ ਲੱਗੀਆਂ ਨੇ ਕਿਸਾਨ ਏਕਤਾ ਦੀਆਂ, ਤੁਹਾਡੇ ਸਾਹਮਣੇ ਟਰੈਕਟਰ ਟਰਾਲੀਆਂ ਇੱਥੇ ਤੁਹਾਨੂੰ ਨਜ਼ਰ ਆਉਣਗੇ। ਇਹ ਮਹਿਲਾ ਚੌਂਕ ਦੀ ਦਾਣਾ ਮੰਡੀ ਹੈ ਔਰ ਇਹ ਟਰਾਲੀਆਂ, ਕਮਰਾ ਨੁਮਾ ਟਰਾਲੀਆਂ ਜਿਹੜੀਆਂ ਨੇ, ਇਹਨਾਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਆਰਾਮ ਕਰ ਰਹੇ ਨੇ। ਇਸ ਤਰ੍ਹਾਂ ਗੱਡੀ ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਕੁਝ ਵੀ ਅਨਾਉਂਸ ਕਰਨਾ ਹੈ, ਕੁਝ ਵੀ ਸੁਨੇਹਾ ਦੇਣਾ ਬਾਕੀ ਕਿਸਾਨਾਂ ਤੱਕ, ਤਾਂ ਉਹ ਇਹਨਾਂ ਸਪੀਕਰਾਂ ਰਾਹੀਂ ਦਿੱਤਾ ਜਾਂਦਾ। ਆਹ ਟਰਾਲੀਆਂ ਜਿਨ੍ਹਾਂ ਤੋਂ ਕਮਰਿਆਂ ਦਾ, ਘਰ ਦਾ ਕੰਮ ਲਿਆ ਜਾ ਰਿਹਾ, ਦੂਰ ਤੱਕ ਤੁਹਾਡੀ ਨਜ਼ਰ ਜਾਏਗੀ। ਇਸੇ ਤਰ੍ਹਾਂ ਤੁਹਾਨੂੰ ਟਰੈਕਟਰ ਟਰਾਲੀਆਂ ਨਜ਼ਰ ਆਉਣਗੇ। ਜਿਹੜੇ ਟਾਈਮ ਨਾਲ ਸੌਣ ਵਾਲੇ ਆ ਉਹ ਇਹਨਾਂ ਟਰਾਲੀਆਂ 'ਚ ਪੈ ਗਏ ਆ ਤੇ ਕੁਝ ਨੌਜਵਾਨ ਇੱਥੇ ਤੁਹਾਨੂੰ ਨਜ਼ਰ ਆਉਣਗੇ ਜਿਹੜੇ ਹਲੇ ਵੀ ਲੰਗਰ ਪਾਣੀ ਦੀ ਸੇਵਾ ਕਰ ਰਹੇ ਆ, ਕਿਉਂਕਿ ਜ਼ਿਆਦਾਤਰ ਲੋਕਾਂ ਨੇ ਲੰਗਰ ਪਾਣੀ ਛਕ ਲਿਆ। ਲੰਗਰ ਵੀ ਮਹਿਲਾ ਚੌਂਕ ਜਿਹੜਾ ਪਿੰਡ ਹੈ, ਉਹਨਾਂ ਨੇ, ਪਿੰਡ ਵਾਲਿਆਂ ਨੇ ਅੱਜ ਸਾਫ਼ ਤੌਰ ਤੇ ਐਲਾਨ ਕਰਤਾ ਸੀ, ਸਪੀਕਰ 'ਚ ਬੋਲਿਆ ਗਿਆ, ਕਿਉਂਕਿ ਕਿਸਾਨ ਹਮੇਸ਼ਾ ਆਪਣਾ ਲੰਗਰ ਆਪ ਤਿਆਰ ਕਰਦੇ ਨੇ, ਪਰ ਇਸ ਪਿੰਡ ਨੇ ਲਗਾਤਾਰ ਅਨਾਉਂਸਮੈਂਟ ਕਰਾਈ ਕਿ ਭਾਈ ਇੱਥੇ ਅੱਜ ਤਿਆਰ ਨਾ ਕਰਾਇਓ, ਤੁਹਾਨੂੰ ਪਿੰਡ ਵੱਲੋਂ ਸੇਵਾ ਦੇ ਵਿੱਚ ਅੱਜ ਲੰਗਰ ਪ੍ਰਸ਼ਾਦਾ ਜਿਹੜਾ ਉਹ ਛਕਾਇਆ ਜਾਣਾ। ਤਾਂ ਉਹ ਲੰਗਰ ਪ੍ਰਸ਼ਾਦਾ ਤਿਆਰ ਹੋ ਕੇ ਆਇਆ ਔਰ ਕਈ ਘੰਟੇ ਤੋਂ ਪਿਛਲੇ ਤੋਂ ਮੈਂ ਦੇਖ ਰਿਹਾ ਕਿ ਸੰਗਤ ਇੱਥੋਂ ਲੰਗਰ ਛਕ ਰਹੀ ਹੈ। ਕਿਸੇ ਕਿਸਮ ਮੈਨੂੰ ਲੱਗਦਾ ਹੈ ਕਿ ਕੋਈ ਕਿਸਾਨ ਅੱਜ ਇੱਥੇ ਲੰਗਰ ਵੱਲੋਂ ਵਾਂਝਾ ਤਾਂ ਨਹੀਂ ਰਿਹਾ ਹੋਣਾ, ਸਾਰੇ ਖਾ ਚੁੱਕੇ ਆ, ਪਰ ਹਲੇ ਵੀ ਖੜੇ ਉਡੀਕਦੇ ਆ ਕਿ ਕੋਈ ਆ ਜੇ ਛਕਣ ਵਾਲਾ ਤਾਂ ਉਹ ਛਕ ਸਕਦਾ। ਤਾਂ ਇਸੇ ਇੱਧਰ ਤੁਸੀਂ ਤਸਵੀਰਾਂ ਦੇਖੋ, ਟਰੈਕਟਰ ਸਟਾਰਟ ਕਰਕੇ ਜਦੋਂ, ਕਿਉਂਕਿ ਪਹਿਲਾਂ ਖੜੇ ਆ ਤਾਂ ਉਹਨਾਂ ਦੀਆਂ ਰੇਸਾਂ ਰੂਸਾਂ ਚੈੱਕ ਕਰ ਰਹੇ ਨੇ। ਇੱਧਰ ਟਰਾਲੀਆਂ ਦੇ ਵਿੱਚ ਲਾਈਟਾਂ ਜਗ ਰਹੀਆਂ ਨੇ। ਤਾਂ ਇਹ ਪੂਰੀ ਮੰਡੀ ਦੇ ਵਿੱਚ ਇਸ ਵੇਲੇ ਇਹੀ ਤਸਵੀਰ ਹੈ ਜਿਹੜੀ ਉਹ ਨਜ਼ਰ ਆਏਗੀ।
ਇਸੇ ਤਰ੍ਹਾਂ ਟਰੈਕਟਰ ਟਰਾਲੀਆਂ ਨਜ਼ਰ ਆਉਣਗੇ। ਮੂਹਰੇ ਲੱਗਿਆ ਤੁਸੀਂ ਬੈਨਰ ਪੜ੍ਹ ਲਓ, ਚਲੋ ਦਿੱਲੀ ਤੇਰਾਂ ਫਰਵਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਤਾਂ ਇਹ ਤਸਵੀਰਾਂ ਨੇ ਜੀ ਇਸ ਪ੍ਰਦਰਸ਼ਨ ਦੀਆਂ, ਇਸ ਪ੍ਰਦਰਸ਼ਨ ਦੀ ਤਿਆਰੀ ਦੀਆਂ, ਦਿੱਲੀ ਕੂਚ ਦੀ ਤਿਆਰੀ ਦੀਆਂ। ਹਾਲਾਂਕਿ ਦਿੱਲੀ ਕੂਚ ਕਰਨ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ, ਕੀ ਕੁਝ ਅੱਗੇ ਕਿਸਾਨਾਂ ਦਾ ਫੈਸਲਾ ਰਹੇਗਾ, ਪਰ ਫਿਲਹਾਲ ਮਹਿਲਾ ਚੌਂਕ ਦੀ ਦਾਣਾ ਮੰਡੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪੂਰੇ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, News eighteen, ਮਹਿਲਾ ਚੌਂਕ, ਸੰਗਰੂਰ।
ਤਾਂ ਸੰਗਰੂਰ ਮਹਿਲਾ ਚੌਂਕ ਤੋਂ ਰਿਪੋਰਟ ਸੀ। ਉਧਰ shambhu border ਤੇ ਕਿਸਾਨਾਂ ਨੂੰ ਰੋਕਣ ਦੇ ਲਈ ਹਰਿਆਣਾ ਪੁਲਿਸ ਦੇ ਵੱਲੋਂ ਵੱਡੀ ਤਿਆਰੀ ਕੀਤੀ ਗਈ ਹੈ। ਹੈਵੀ ਬੈਰੀਕੇਡਿੰਗ ਹੋਈ ਹੈ shambhu border ਤੇ। ਰਾਤ ਵੇਲੇ ਕੀ ਹਾਲਾਤ ਨੇ, ਸਾਡੇ ਸਹਿਯੋਗੀ ਗੌਰਵ ਸ਼ੁਕਲਾ ਨੇ ਉੱਥੋਂ ਰਿਪੋਰਟ ਦਿੱਤੀ ਹੈ।
ਪੰਜਾਬ ਭਰ ਦੇ ਵਿੱਚ ਕਿਸਾਨਾਂ ਦੀ ਹਲਚਲ ਦੇ ਵਿਚਾਲੇ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਜ਼ਬਰਦਸਤ ਤਿਆਰੀਆਂ ਕੀਤੀਆਂ ਗਈਆਂ ਔਰ ਦੇਰ ਰਾਤ ਕਿਸ ਤਰੀਕੇ ਦਾ ਇਸ ਸਮੇਂ ਮਾਹੌਲ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਰਾਤ ਦੇ ਨੌਂ ਸਵਾ ਨੌਂ ਦਾ ਇਸ ਸਮੇਂ ਟਾਈਮ ਹੈ ਔਰ ਇਸ ਸਮੇਂ ਵੀ ਜਿਹੜੇ ਹਰਿਆਣਾ ਪ੍ਰਸ਼ਾਸਨ ਦੇ ਜਵਾਨ ਹੈ, ਮੁਸਤੈਦ ਨਜ਼ਰ ਆ ਰਹੇ ਨੇ। ਮੈਂ ਤਸਵੀਰਾਂ ਦਿਖਾਣਾ ਤੁਹਾਨੂੰ। ਬੈਰੀਕੇਡ, ਬੈਰੀਕੇਡ ਦੇ ਪਰਲੇ ਪਾਸੇ ਇੱਕ ਹੋਰ ਬੈਰੀਕੇਡ ਤੇ ਉਸ ਤੋਂ ਬਾਅਦ ਜਿਹੜੇ ਜਵਾਨ ਨੇ ਉਹ ਪੂਰਾ ਦਿਨ ਇਸ ਤਰੀਕੇ ਨਾਲ ਹੀ ਮੁਸਤੈਦ ਰਹੇ ਨੇ। ਥੋੜੀ ਦੇਰ ਪਹਿਲਾਂ ਜ਼ਰੂਰ ਲੱਗ ਰਿਹਾ ਸੀ ਕਿ ਸ਼ਾਇਦ ਪੂਰੀ ਰਾਤ ਇੱਥੇ ਬਹੁਤ ਜ਼ਿਆਦਾ ਮੂਵਮੈਂਟ ਨਾ ਹੋਵੇ ਜਾਂ ਫਿਰ ਜਵਾਨ ਨਜ਼ਰ ਨਾ ਆਉਣ ਜਿਹੜੇ ਪੈਰਾਮਿਲਟਰੀ ਫੋਰਸ ਜਾਂ ਹਰਿਆਣਾ ਪੁਲਿਸ ਦੇ ਲਗਾਏ ਗਏ ਨੇ, ਪਰ ਇਸ ਸਮੇਂ ਬਿਲਕੁਲ ਐਕਟਿਵ ਨਜ਼ਰ ਆ ਰਹੇ ਨੇ ਔਰ ਐਕਟਿਵਨੈਸ ਰੋਡ ਦੇ ਦੋਵੇਂ ਪਾਸੇ ਨਜ਼ਰ ਆਉਂਦੀ ਹੈ, ਉਹ ਚਾਹੇ ਦਿੱਲੀ ਜਾਣ ਵਾਲੇ ਰਸਤੇ ਦੇ ਉੱਤੇ ਹੋਵੇ। ਇਸ ਸਮੇਂ ਮੈਂ ਦਿੱਲੀ ਤੋਂ ਵਾਪਸ ਆਉਣ ਵਾਲੇ ਰਸਤੇ ਦੇ ਉੱਤੇ, ਇਸ ਰੋਡ ਤੋਂ ਹੁੰਦੇ ਹੋਏ ਆਪਾਂ ਲੁਧਿਆਣਾ ਅੰਮ੍ਰਿਤਸਰ ਵਾਲੇ ਪਾਸੇ ਜਾਂਦੇ ਹਾਂ ਤੇ ਉੱਥੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬੇਸਿਕਲੀ ਰਾਤ ਦੇ ਸਮੇਂ ਸਥਿਤੀ ਕੀ ਹੈ, ਉਹ ਸਮਝਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ ਹਾਂ ਔਰ ਪੂਰਾ ਦਿਨ ਦੀ ਸਥਿਤੀ ਆਪਾਂ ਸਾਰਿਆਂ ਨੇ ਦੇਖੀ ਹੈ। ਹੁਣ ਅਗਲੇ ਕੁਝ ਘੰਟਿਆਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਕੂਚ ਕੀਤਾ ਜਾਂਦਾ ਹੈ, ਇੱਥੇ ਆ ਕੇ ਕਿਸ ਤਰੀਕੇ ਨਾਲ ਉਹਨਾਂ ਦੇ ਪ੍ਰੋਟੈਸਟ ਦੀ ਪੂਰੀ ਰੂਪਰੇਖਾ ਰਹਿੰਦੀ ਹੈ, ਉਹ ਜ਼ਰੂਰ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਹੈ, ਹਰ ਕੋਈ ਸਮਝਣਾ ਔਰ ਜਾਣਨਾ ਚਾਹੁੰਦਾ ਹੈ। ਔਰ ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਹੈ ਕਿ ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਤੱਕ ਕਿਸਾਨ ਪਹੁੰਚੇ ਨੇ। ਔਰ ਮੈਂ ਦਿਨ ਦੀ ਗੱਲ ਕਰਾਂ ਤੇ ਇਹ ਤੁਸੀਂ ਦੇਖੋ, ਇੱਥੇ ਵੱਡੇ ਵੱਡੇ ਬਲਾਕਸ ਜਿਹੜੇ ਹੈਗੇ ਨੇ, ਇਹ ਪਹਿਲਾਂ ਪ੍ਰੋਪਰ ਬੰਦ ਕਰ ਦਿੱਤਾ ਗਿਆ ਸੀ, ਘੱਟੋ ਘੱਟ ਅੱਠ ਦਸ ਬਲਾਕ ਇੱਥੇ ਲਗਾ ਕੇ, ਜਿਵੇਂ ਹੁਣ ਵੀ ਥੋੜੇ ਜਿਹੇ ਪਏ ਹੋਏ ਨੇ, ਤੇ ਇਹਨਾਂ ਬਲਾਕਸ ਨੂੰ ਜਿਹੜੇ ਇੱਥੇ ਪ੍ਰੋਟੈਸਟ ਕਰਨ ਆਏ ਹੋਏ ਸੀ, ਜਿਹੜੇ ਨੌਜਵਾਨ ਸੀ, ਉਹਨਾਂ ਦੇ ਵੱਲੋਂ ਪੁਸ਼ ਕਰ ਦਿੱਤਾ ਗਿਆ, ਨੀਚੇ ਸੁੱਟ ਦਿੱਤਾ ਗਿਆ। ਤਾਂ ਇਹ ਵੀ ਇੱਕ ਤਸਵੀਰ ਪੂਰੇ ਦਿਨ ਦੇ ਵਿੱਚ ਨਜ਼ਰ ਆਈ ਹੈ। ਤੇ ਹੁਣ ਮੈਂ ਦੂਸਰੇ ਵਾਲੇ ਪਾਸੇ ਪਹੁੰਚ ਗਿਆ, ਜਿੱਥੇ ਆਪਾਂ ਜਦੋਂ ਦਿੱਲੀ ਜਾਂਦੇ ਹਾਂ ਤਾਂ ਆਪਾਂ ਲੁਧਿਆਣੇ ਤੋਂ ਆ ਰਹੇ ਹਾਂ, ਦਿੱਲੀ ਵਾਲੇ ਪਾਸੇ ਲੈਫਟ ਵਾਲੀ ਸਾਈਡ, ਉਸ ਵਾਲੇ ਪਾਸੇ ਮੈਂ ਰੋਡ ਦੇ ਉੱਤੇ ਆ ਗਿਆ। ਔਰ ਇੱਥੇ ਦਿਨ ਦੇ ਸਮੇਂ ਬਿਲਕੁਲ ਨਹੀਂ ਸੀ ਜਿਹੜੀ ਇਹ ਤੁਸੀਂ ਕਹਿ ਸਕਦੇ ਹੋ ਕਿ ਪੁਲਿਸ ਦੀ ਮੂਵਮੈਂਟ ਉਹ ਪਿਛਲੇ ਪਾਸੇ ਹੀ ਸੀ, ਪਰ ਦੇਰ ਰਾਤ ਹੁਣ ਨਜ਼ਰ ਆ ਰਹੀ ਹੈ। ਇਨਫੈਕਟ ਜਿਹੜੀਆਂ ਸਲੈਬਸ ਨੇ ਉਹਨਾਂ ਦੇ ਉੱਤੇ ਬੰਦੀ ਸਿੰਘ ਰਿਹਾ ਕਰੋ, ਅੰਮ੍ਰਿਤਪਾਲ ਦਾ ਜ਼ਿਕਰ ਹੈ, ਦੂਜੇ ਪਾਸੇ ਵੀ ਫ੍ਰੀ ਸਿੱਖ ਪ੍ਰਿਜ਼ਨਰਸ ਦਾ ਜ਼ਿਕਰ ਸੀ। ਤਾਂ ਇੱਕ ਮੂਵਮੈਂਟ ਦੇ ਵਿੱਚ ਜਿਹੜੇ ਕਿਸਾਨ ਅੰਦੋਲਨ ਦੀਆਂ ਮੰਗਾਂ ਦੇ ਵਿਚਾਲੇ ਕੁਝ ਹੋਰ ਐਡ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪ੍ਰੋਟੈਸਟ ਹੈ ਜਿਹੜਾ ਕਰੀਬ ਕਰੀਬ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਆਪਾਂ ਨੂੰ ਪਤਾ ਹੈ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚੇ ਦਾ ਜਾਰੀ ਹੈ, ਜਿਹੜੇ ਸਿੱਖ ਪ੍ਰਿਜ਼ਨਰਸ ਨੇ ਉਹਨਾਂ ਨੂੰ ਲੈ ਕੇ, ਤਾਂ ਉਹ ਵੀ ਇੱਕ ਐਲੀਮੈਂਟ ਤੁਸੀਂ ਮੰਗ ਦੇ ਤੌਰ ਦੇ ਉੱਤੇ ਕਹਿ ਸਕਦੇ ਹੋ ਕਿ ਇਸ ਦੇ ਵਿੱਚ ਐਡ ਹੋ ਗਿਆ, ਜਿਹੜੀਆਂ ਕਿਸਾਨਾਂ ਦੇ ਵੱਲੋਂ ਮੰਗਾਂ ਰੱਖੀਆਂ ਜਾ ਰਹੀਆਂ ਨੇ ਜਾਂ ਮੰਗਾਂ ਰੱਖੀਆਂ ਗਈਆਂ ਨੇ। ਹੁਣ ਸਾਰੀਆਂ ਐਡ ਹੋ ਕੇ ਕਿਸ ਤਰੀਕੇ ਦੇ ਨਾਲ ਅੱਗੇ ਇਹ ਪੂਰਾ ਮਾਮਲਾ ਵੱਧਦਾ ਏ, ਔਰ ਇਨਫੈਕਟ ਜੋ ਲਿਖਿਆ ਗਿਆ ਇੱਥੇ, ਜਿਹੜੇ ਸਲੋਗਨਸ ਲਿਖੇ ਗਏ ਨੇ, ਚਾਹੇ ਇਸ ਸਲੈਬਸ ਦੇ ਉੱਤੇ ਜਾਂ ਸਲੈਬਸ ਦੇ ਦੂਸਰੇ ਵਾਲੇ ਪਾਸੇ, ਰੋਡ ਦੇ ਦੂਸਰੇ ਵਾਲੇ ਪਾਸੇ, ਤਾਂ ਬਹੁਤ ਇੰਟਰਸਟਿੰਗ ਚੀਜ਼ ਹੈ ਕਿ ਇੰਗਲਿਸ਼, ਹਿੰਦੀ, ਪੰਜਾਬੀ ਤਿੰਨੇ ਲੈਂਗੁਏਜਸ ਦੇ ਵਿੱਚ ਲਿਖਿਆ ਗਿਆ ਹੈ ਔਰ ਕਿਸੇ ਦੇ ਵਿੱਚ ਕੋਈ ਗਲਤੀ ਨਹੀਂ ਹੈ, ਬਿਲਕੁਲ ਕਲੀਅਰ ਸ਼ਬਦਾਂ ਦੇ ਵਿੱਚ ਲਿਖਿਆ ਗਿਆ ਹੈ। ਯਾਨੀ ਕਿ ਉਹ ਬਿਲਕੁਲ ਪਲਾਨ ਸੀ ਕਿ ਜਾ ਕੇ ਜੇ ਉੱਥੇ ਕੋਈ ਚੀਜ਼ ਹੈ ਤਾਂ ਜਿਵੇਂ ਆਪਣੇ ਕੋਲ ਇੱਕ ਸਪਰੇਅ ਹੁੰਦੀ ਹੈ ਜਿਸ ਦੇ ਨਾਲ ਆਪਾਂ ਚੀਜ਼ਾਂ ਲਿਖਦੇ ਹਾਂ, ਇਨਫੈਕਟ ਲੋਕ ਬਹੁਤ ਸਾਰੇ ਲੋਕ ਪੇਂਟਿੰਗਸ ਬਣਾ ਦਿੰਦੇ ਨੇ, ਤਾਂ ਉਹੀ ਇੱਥੇ ਚੀਜ਼ ਨਜ਼ਰ ਆਈ ਹੈ। ਔਰ ਮੈਂ ਪਿਛਲੇ ਇੱਕ ਡੇਢ ਘੰਟੇ ਤੋਂ, ਜੇ ਵਿਨੋਦ ਪਿੱਛੇ ਦਿਖਾ ਸਕੋ, ਹਾਲਾਂਕਿ ਰੋਡ ਹੁਣ ਫਿਲਹਾਲ ਖਾਲੀ ਹੈ, ਪਿਛਲੇ ਕਰੀਬ ਇੱਕ ਡੇਢ ਘੰਟੇ ਤੋਂ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਥੋੜੀ ਗੱਡੀਆਂ ਦੀ ਮੂਵਮੈਂਟ ਨਜ਼ਰ ਆਈ ਹੈ, ਯਾਨੀ ਕਿ ਜਾਂ ਤਾਂ ਬੈਰੀਕੇਡਿੰਗ ਹਟਾਈ ਗਈ ਜਾਂ ਫਿਰ ਇੱਥੇ ਆਉਣ ਤੱਕ ਦੀ ਇਜਾਜ਼ਤ ਦਿੱਤੀ ਗਈ। ਇੱਥੇ ਆ ਰਹੀਆਂ ਕਈ ਗੱਡੀਆਂ ਵਿੱਚੋਂ ਨਿਕਲ ਕੇ ਹੋਰ ਪਾਸੇ, ਆਬਵੀਅਸ ਹੈ ਕਿ ਇੰਨੀ ਭਾਰੀ ਬੈਰੀਕੇਡਿੰਗ ਹੈ ਤਾਂ ਇਸ ਦੇ ਵਜ੍ਹਾ ਦੇ ਨਾਲ ਪਰਲੇ ਪਾਸੇ ਨਹੀਂ ਜਾ ਸਕੋਗੇ। ਇਸ ਸਮੇਂ ਤੱਕ ਇੱਥੇ ਜਿਹੜੇ ਟਰੈਕਟਰ ਨੇ ਜਾਂ ਟਰਾਲੀਆਂ ਨੇ ਜਾਂ ਜਿਹੜੇ ਪ੍ਰੋਟੈਸਟਰਸ ਨੇ ਜਿਹੜੇ ਅਲੱਗ-ਅਲੱਗ ਥਾਵਾਂ ਦੇ ਉੱਤੋਂ ਆ ਰਹੇ ਨੇ, ਉਹ ਇੱਥੇ ਨਹੀਂ ਪਹੁੰਚੇ ਨੇ। ਹਾਂ, ਕੁਝ ਇੱਕ ਦੋ ਟਰੈਕਟਰ ਸਾਨੂੰ ਥੋੜੀ ਦੇਰ ਪਹਿਲਾਂ ਜ਼ਰੂਰ ਨਜ਼ਰ ਆਏ ਸੀ। ਉਹ ਟਰੈਕਟਰ ਤੁਸੀਂ ਕਹਿ ਸਕਦੇ ਹੋ ਜਿਹੜੇ ਲੋਕਲ ਇੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਰਹਿਣ ਵਾਲੇ ਨੌਜਵਾਨ ਨੇ, ਉਹ ਕੁਝ ਟਰੈਕਟਰਾਂ ਦੇ ਉੱਤੇ ਇੱਕ ਦੋ ਸਾਨੂੰ ਨੌਜਵਾਨ ਨਜ਼ਰ ਆਏ। ਉਸ ਤੋਂ ਬਾਅਦ ਜਿਹੜੀ ਇੱਕ ਪ੍ਰੋਟੈਸਟਰਸ ਦੀ ਗਿਣਤੀ ਸੀ ਉਹ ਵੀ ਹੌਲੀ-ਹੌਲੀ ਘਟੀ, ਉਹ ਬੇਸ਼ੱਕ ਟੀਅਰ ਗੈਸ ਦੇ ਇਸਤੇਮਾਲ ਤੋਂ ਬਾਅਦ ਘਟੀ ਹੋਵੇ। ਔਰ ਦੇਰ ਰਾਤ ਹੁੰਦੇ ਹੁੰਦੇ ਮੌਜੂਦਾ ਸਥਿਤੀ ਇਹ ਹੈ ਕਿ ਬਾਰਡਰ ਦੇ ਉੱਤੇ ਸਥਿਤੀ ਸ਼ਾਂਤ ਹੈ, ਪਰ ਹਰਿਆਣਾ ਪੁਲਿਸ ਬਿਲਕੁਲ ਜਾਂ ਮੈਂ ਹਰਿਆਣਾ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀ ਵੀ ਫੋਰਸ ਲਗਾਈ ਗਈ ਹੈ, ਉਹ ਪੈਰਾਮਿਲਟਰੀ ਹੋਵੇ ਜਾਂ ਰੈਪਿਡ ਐਕਸ਼ਨ ਹੋਵੇ, ਤਾਂ ਉਹ ਬਿਲਕੁਲ ਐਕਟਿਵ ਨਜ਼ਰ ਆ ਰਹੀ ਹੈ ਦੇਰ ਰਾਤ ਤੱਕ ਵੀ। ਉਹ ਐਵੇਂ ਨਹੀਂ ਹੈ ਕਿ ਠੀਕ ਹੈ ਸਾਹਮਣੇ ਬਿਲਕੁਲ ਠੰਡਾ ਹੋ ਗਿਆ ਮਾਹੌਲ ਤਾਂ ਉਹ ਬੈਠ ਜਾਣ ਜਾਂ ਫਿਰ ਉਹਨਾਂ ਦੇ ਵੱਲੋਂ ਕੋਈ ਰੈਸਟ ਵਾਲੇ ਪਾਸੇ ਕੰਮ ਕਰਿਆ ਜਾਵੇ। ਉਹ ਬਿਲਕੁਲ ਉਸੇ ਤਰੀਕੇ ਨਾਲ ਮੁਸਤੈਦ ਨੇ ਜਿਵੇਂ ਪੂਰਾ ਦਿਨ ਮੁਸਤੈਦ ਰਹੇ ਨੇ। ਦੇਖਣਾ ਹੋਵੇਗਾ ਕਿ ਕਿਸਾਨਾਂ ਦਾ ਕੂਚ ਹੁਣ ਕਿਸ ਦਿਸ਼ਾ ਦੇ ਵਿੱਚ ਅੱਗੇ ਵਧਦਾ ਏ ਔਰ shambhu border ਦੇ ਉੱਤੇ ਅਗਲੇ ਕੁਝ ਘੰਟਿਆਂ ਦੇ ਵਿੱਚ ਸਥਿਤੀ ਕਿਸ ਤਰੀਕੇ ਦੀ ਬਣਦੀ ਹੈ। ਕੋਸ਼ਿਸ਼ ਕਰਾਂਗੇ ਇਸ ਤਰੀਕੇ ਨਾਲ ਹੀ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਜ਼ਰੂਰ ਦਿੰਦੇ ਰਹੀਏ। shambhu border ਤੋਂ ਮੇਰੇ ਸਹਿਯੋਗੀ ਵਿਨੋਦ ਦੇ ਨਾਲ ਗੌਰਵ ਸ਼ੁਕਲਾ, News18 punjab.
ਤਾਂ ਰਾਤ ਕਰੀਬ ਨੌਂ ਵਜੇ ਦੀ ਰਿਪੋਰਟ ਸੀ, ਉੱਥੇ ਇਹ ਹਾਲਾਤ ਬਣੇ ਹੋਏ ਸਨ। ਤਾਂ ਕਿਸਾਨਾਂ ਦਾ ਦਿੱਲੀ ਕੂਚ ਰੋਕਣ ਦੇ ਲਈ ਦੱਸਦੀ ਕਿ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਸੀਲ ਕਰ ਦਿੱਤੇ ਗਏ ਨੇ। Shambhu border, Khanauri border, Tohana border, Dabwali border, ਇਹਨਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਕਿਸ ਕਿਸਮ ਦੇ ਨਾਲ ਇੱਥੇ ਪ੍ਰਬੰਧ ਕੀਤੇ ਗਏ ਨੇ। shambhu border ਦੀ ਤਸਵੀਰ ਦੇਰ ਰਾਤ ਦੀ ਵੀ ਦਿਖਾਈ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਜਿਹੜੀ ਹੈ ਉਹ ਦੇਰ ਰਾਤ ਤੱਕ ਉੱਥੇ ਰਹੀ ਹੈ ਔਰ ਹੁਣ ਵੀ ਉੱਥੇ ਮੌਜੂਦ ਹੋਏਗੀ। ਸੁਭਾਵਿਕ ਤੌਰ ਤੇ ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਸਖਤੀ ਜਿਹੜੀ ਹੈ ਕੀਤੀ ਗਈ ਹੈ। ਸਿੰਘੂ ਬਾਰਡਰ ਦਾ ਜ਼ਿਕਰ ਕੀਤਾ ਜਾਵੇ ਤਾਂ ਹੁਣ ਕਿਸਾਨਾਂ ਨੇ ਦਸ ਵਜੇ ਦਾ ਸਮਾਂ ਦਿੱਤਾ ਹੈ ਔਰ ਦਸ ਵਜੇ ਕੂਚ ਕੀਤਾ ਜਾਏਗਾ ਔਰ ਉਸ ਤੋਂ ਪਹਿਲਾਂ ਹੀ ਸਿੰਘੂ ਬਾਰਡਰ ਤੇ ਇਸ ਕਿਸਮ ਦੇ ਇੰਤਜ਼ਾਮ ਕਰ ਦਿੱਤੇ ਗਏ ਨੇ ਤਾਂ ਕਿ ਜੇਕਰ ਕਿਸਾਨਾਂ ਦੀ ਐਂਟਰੀ ਹਰਿਆਣਾ ਤੋਂ ਹੁੰਦੀ ਵੀ ਹੈ ਤਾਂ ਸਿੰਘੂ ਬਾਰਡਰ ਤੇ ਉਹਨਾਂ ਨੂੰ ਰੋਕ ਲਿਆ ਜਾਵੇ। ਟੀਕਰੀ ਬਾਰਡਰ ਦਾ ਜ਼ਿਕਰ ਕੀਤਾ ਜਾਵੇ, ਜਿੱਥੇ ਪਿਛਲੇ ਅੰਦੋਲਨ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਵੀ ਬੈਠੇ ਹੋਏ ਸਨ, ਮੋਰਚਾ ਲਗਾਇਆ ਹੋਇਆ ਸੀ, ਤਾਂ ਇੱਥੇ ਵੀ ਪੂਰੇ ਸਖਤ ਪ੍ਰਬੰਧ ਕੀਤੇ ਗਏ ਨੇ ਕਿਉਂਕਿ ਵੱਖੋ ਵੱਖ ਦੇਖੋ ਐਂਗਲਸ ਤੋਂ ਜਿਹੜਾ ਹੈ ਕਿਸਾਨਾਂ ਨੇ ਪਹੁੰਚਣਾ ਹੈ। ਸਿਰਫ ਇਹ ਨਹੀਂ ਹੈ ਕਿ ਪੰਜਾਬ ਤੋਂ ਹੀ ਕਿਸਾਨ ਜਾ ਰਹੇ ਨੇ, ਯੂਪੀ ਵਾਲੇ ਪਾਸੇ ਤੋਂ ਵੀ ਕਿਸਾਨਾਂ ਨੇ ਆਉਣਾ ਹੈ ਔਰ ਦੂਸਰੇ ਹੋਰ ਸੂਬੇ ਜਿਹੜੇ ਨੇ ਉੱਥੋਂ ਵੀ ਐਂਟਰੀ ਹੋਏਗੀ। ਤਾਂ ਸਿਰਸਾ ਬਾਰਡਰ ਦਾ ਜ਼ਿਕਰ ਕੀਤਾ ਜਾਵੇ, ਇੱਥੇ ਵੀ ਪੂਰੀ ਤਰ੍ਹਾਂ ਦੇ ਨਾਲ ਜ਼ਮੀਨ ਦੇ ਵਿੱਚ ਜ਼ਮੀਨ ਪੱਟ ਕੇ ਉੱਥੇ ਬੈਰੀਕੇਡਿੰਗ ਜਿਹੜੀ ਹੈ ਕੀਤੀ ਗਈ ਹੈ, ਯਾਨੀ ਕਿ ਹਰ ਪਾਸੇ ਅਸੀਂ ਵੇਖ ਰਹੇ ਹਾਂ ਕਿ ਸਖਤ ਜਿਹੜੀ ਹੈ ਉਹ ਸਖਤੀ ਨਜ਼ਰ ਆ ਰਹੀ ਹੈ, ਪ੍ਰਬੰਧ ਨਜ਼ਰ ਆ ਰਹੇ ਨੇ। ਇੰਨਾ ਹੀ ਨਹੀਂ, ਉਧਰ ਅੰਮ੍ਰਿਤਸਰ ਤੋਂ ਕਿਸਾਨ ਜੇਸੀਬੀ ਲੈ ਕੇ ਨਿਕਲੇ ਨੇ। shambhu border ਤੇ ਦੱਸਦੇ ਕਿ ਬੈਰੀਕੇਡ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਹਟਾਉਣ ਦੇ ਲਈ ਜੇਸੀਬੀ ਲੈ ਕੇ ਨਿਕਲੇ ਨੇ। ਵੱਡੇ ਪੱਥਰ ਹਟਾਉਣ ਦੇ ਲਈ ਅਸੀਂ ਜੇਸੀਬੀ ਲਿਜਾ ਰਹੇ ਹਾਂ, ਕਿਸਾਨਾਂ ਨੇ ਇਹ ਦੱਸਿਆ ਵੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਜੇਸੀਬੀ ਟਰੈਕਟਰ ਤਾਂ ਲੈ ਕੇ ਜਾ ਹੀ ਰਹੇ ਨੇ, ਇੱਕ ਇੱਕ ਟਰੈਕਟਰ ਦੇ ਪਿੱਛੇ ਦੋ ਦੋ ਟਰਾਲੀਆਂ ਪਾਈਆਂ ਹੋਈਆਂ ਨੇ। ਇਹ ਤਸਵੀਰਾਂ ਨੇ ਕਿਉਂਕਿ ਇਸ ਦੇ ਵਿੱਚ ਸਮਾਨ ਵੀ ਹੈ ਔਰ ਇੱਕ ਟਰਾਲੀ 'ਚ ਖੁਦ ਵੀ ਬੈਠਣਾ ਹੈ ਕਿਸਾਨਾਂ ਨੇ ਔਰ ਇੱਕ 'ਚ ਸਮਾਨ ਲੱਦਿਆ ਹੁੰਦਾ ਹੈ। ਅਸੀਂ ਵੇਖਿਆ ਕਿ ਕਿਵੇਂ ਪਿਛਲੇ ਅੰਦੋਲਨ ਦੇ ਵਿੱਚ ਇਸੇ ਕਿਸਮ ਦੀਆਂ ਤਸਵੀਰਾਂ ਨਜ਼ਰ ਆਈਆਂ ਸਨ, ਤਾਂ ਹੁਣ ਉਸੇ ਕਿਸਮ ਦੀਆਂ ਹੀ ਇਹ ਤਸਵੀਰਾਂ ਨੇ। ਔਰ ਇੰਨਾ ਹੀ ਨਹੀਂ, ਜੇਸੀਬੀ ਲੈ ਕੇ ਵੀ ਕਿਸਾਨ ਨਿਕਲੇ ਨੇ ਤਾਂ ਕਿ ਜਿਹੜੇ ਵੱਡੇ ਵੱਡੇ ਪੱਥਰ ਨੇ ਉਹਨਾਂ ਨੂੰ ਰਾਹ ਦੇ ਵਿੱਚੋਂ ਹਟਾਇਆ ਜਾਵੇ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੇਸੀਬੀ ਦੀ। ਟਰੈਕਟਰ ਤਾਂ ਹੈ ਹੀ ਹੈ, ਟਰੈਕਟਰ ਟਰਾਲੀਆਂ ਤਾਂ ਹੈ ਹੀ ਨੇ ਕਿਸਾਨਾਂ ਦੇ ਵੱਲੋਂ ਤਿਆਰ ਕੀਤੀਆਂ ਹੋਈਆਂ, ਬਲਕਿ ਜੇਸੀਬੀ ਵੀ ਉਹਨਾਂ ਦੇ ਵੱਲੋਂ ਇੰਤਜ਼ਾਮ ਕਰਕੇ ਆਪਣਾ ਨਾਲ ਲੈ ਕੇ ਜਾਇਆ ਜਾ ਰਿਹਾ ਹੈ। ਤਾਂ ਬਾਕੀ ਲਗਾਤਾਰ ਅਸੀਂ ਚਰਚਾ ਵੀ ਕਰ ਰਹੇ ਹਾਂ।
ਅਸੀਂ ਜੇਸੀਬੀਆਂ ਤਾਂ ਲੈ ਕੇ ਜਾ ਰਹੇ ਹਾਂ, ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣੇ ਦਾ ਲਿੰਕ ਤੋੜਿਆ ਆ, ਥਾਂ ਥਾਂ ਤੋਂ ਬੈਰੀਕੇਡ ਕੀਤੀ ਆ, ਉਹ ਜਿਹੜੇ ਬੈਰੀਕੇਡ ਹਟਾ ਕੇ ਆਮ ਪਬਲਿਕ, ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ, ਲੋਕ ਖੱਜਲ ਖੁਆਰ ਹੋ ਰਹੇ ਨੇ, ਉਹ ਰਸਤੇ ਜਿਹੜੇ ਬਹਾਲ ਕਰਨ ਵਾਸਤੇ ਅਸੀਂ ਜੇਸੀਬੀ ਲੈ ਕੇ ਜਾ ਰਹੇ ਹਾਂ, ਤਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਕਿੰਨੇ ਕੁ ਵੱਡੇ ਕਾਫਲੇ ਦੇ ਨਾਲ ਤੁਹਾਡੀ ਤਿਆਰੀ ਕੀਤੀ ਗਈ ਹੈ?
ਪੰਜਾਹ ਤੋਂ ਪਲੱਸ ਟਰਾਲੀਆਂ ਜਿਹੜੀਆਂ ਅਸੀਂ ਇਸ ਟਾਈਮ ਲੈ ਕੇ ਜਾ ਰਹੇ ਹਾਂ ਔਰ ਰੋਜ਼ ਦੇ ਰੋਜ਼ ਇਸੇ ਤਰ੍ਹਾਂ ਜਿਹੜੇ ਕਾਫਲੇ ਆ ਉਹ ਚੱਲਦੇ ਰਹਿਣਗੇ ਔਰ ਰੋਜ਼ ਦੇ ਰੋਜ਼ ਇਹ ਜਾਂਦੇ ਰਹਿਣਗੇ।
ਬਿਲਕੁਲ ਜੀ, ਤੁਹਾਨੂੰ ਦਿਖਣ ਹੀ ਡਿਆ ਜੀ, ਤਿਆਰੀ ਪੂਰੀ ਦੇ ਨਾਲ ਜਾ ਰਹੇ ਹਾਂ। ਮੂੰਹ ਤੋੜਨਾ ਜਵਾਬ ਦੇਵਾਂਗੇ ਸਰਕਾਰ ਨੂੰ, ਦਿੱਲੀ ਕੂਚ ਕਰਾਂਗੇ ਜੀ।
ਜੇਸੀਬੀ ਲੈ ਕੇ ਜਾ ਰਹੇ ਹੋ ਤੇ
ਜੇਸੀਬੀ ਲੈ ਕੇ ਜਾ ਰਹੇ ਹਾਂ, ਸੰਗਲ ਲੈ ਕੇ ਜਾ ਰਹੇ ਹਾਂ, ਡੇਢ ਸੌ ਹਾਰਸ ਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਹਾਂ। ਜਿਹੜਾ ਮੋਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਾਏ, ਉਹਨਾਂ ਤੋੜਨ ਲਈ ਬਿਲਕੁਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਹਾਂ ਜੀ।
ਤਾਂ ਕਿਸਾਨਾਂ ਦਾ ਦਾਅਵਾ ਹੈ ਕਿ ਜਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਖਦੇੜਨ ਦੇ ਲਈ ਉਹਨਾਂ ਦੇ ਕੋਲ ਵੀ ਪ੍ਰਬੰਧ ਨੇ। ਉਧਰ ਹਰਿਆਣਾ ਪੁਲਿਸ ਨੇ ਦੱਸਦੀ ਕਿ ਟ੍ਰੈਫਿਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਦਿੱਲੀ ਪਹੁੰਚਣ ਦੇ ਰਸਤੇ ਦਿਖਾਏ ਗਏ ਨੇ। ਤਾਂ ਜੇਕਰ ਤੁਸੀਂ ਵੀ ਇਸ ਅੰਦੋਲਨ ਦੇ ਵਿੱਚ ਦਿੱਲੀ ਪਹੁੰਚਣਾ ਚਾਹੁੰਦੇ ਹੋ ਤਾਂ ਰੂਟ ਕੀ ਹੋਏਗਾ ਦਿਖਾ ਰਹੇ ਹਾਂ। ਪੰਚਕੂਲਾ, ਰਾਜਪੁਰਾ ਤੋਂ ਪੰਚਕੂਲਾ ਅਸੀਂ ਕਹਿ ਸਕਦੇ ਹਾਂ, ਉਸ ਤੋਂ ਬਾਅਦ ਰਾਮਗੜ੍ਹ, ਫਿਰ ਬਰਵਾਲਾ, ਫਿਰ ਮੌਲੀ ਚੌਂਕ, ਫਿਰ ਸ਼ਹਿਜ਼ਾਦਪੁਰ, ਫਿਰ ਐਨਐਚ ਨੈਸ਼ਨਲ ਹਾਈਵੇ ਤੇਤੀ ਤੇ ਤੁਸੀਂ ਚੜ੍ਹ ਜਾਓਗੇ। ਉਸ ਤੋਂ ਬਾਅਦ ਅੱਗੇ ਸਾਹਾ ਚੌਂਕ ਆਏਗਾ, ਸਾਹਾ ਚੌਂਕ ਸਾਹਾ ਚੌਂਕ ਤੋਂ ਤੁਸੀਂ ਸ਼ਾਬਾਦ ਹੋਣਾ ਹੈ। ਉਸ ਤੋਂ ਬਾਅਦ ਅੱਗੇ ਪੀਪਲੀ, ਪੀਪਲੀ ਦੇ ਵਿੱਚ ਅੱਗੇ ਜਾ ਕੇ ਉਮਰੀ ਚੌਂਕ ਹੋਏਗਾ, ਉੱਥੋਂ ਤੁਸੀਂ ਚਲੇ ਜਾਣਾ। ਤਾਂ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਉਸ ਤੋਂ ਬਾਅਦ ਨੀਲੋ ਖੇੜੀ ਤਾਂ ਤਰਾਵੜੀ, ਇਹ ਰੂਟ ਮੈਪ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਔਰ ਤਰਾਵੜੀ ਤੋਂ ਬਾਅਦ ਤੁਸੀਂ ਅੱਗੇ ਬਾਲਦੀ ਚੌਂਕ ਕਰਨਾਲ ਪਹੁੰਚਣਾ ਹੈ। ਤਾਂ ਉਸ ਤੋਂ ਬਾਅਦ ਡੈਸਟੀਨੇਸ਼ਨ ਕਰਨਾਲ ਹੋਏਗੀ, ਯਾਨੀ ਕਿ ਐਂਟਰੀ ਜਿਹੜੀ ਹੈ ਉਹ ਹਰਿਆਣਾ ਦੇ ਵਿੱਚ ਹੋਏਗੀ। ਤਾਂ ਇਹ ਰੂਟ ਮੈਪ ਤੁਹਾਨੂੰ ਦਿਖਾ ਰਹੇ ਹਾਂ ਤਾਂ ਕਿ ਜੇਕਰ ਪਹੁੰਚਣਾ ਹੈ ਤਾਂ ਇਸ ਰੂਟ ਤੋਂ ਜਿਹੜਾ ਹੈ ਉਹ ਪਹੁੰਚਿਆ ਜਾ ਸਕਦਾ ਹੈ, ਕਿਉਂਕਿ ਜੇਕਰ ਰਾਜਪੁਰਾ ਤੋਂ ਸਿੱਧਾ ਅੰਬਾਲਾ ਦੀ ਗੱਲ ਕਰੀਏ ਤਾਂ ਉਹ ਬਿਲਕੁਲ ਬੰਦ ਹੈ, ਕਿਉਂਕਿ shambhu border ਤੋਂ ਹੋ ਕੇ ਹੀ ਗੁਜ਼ਰਨਾ ਪਵੇਗਾ। ਤਾਂ ਇਸ ਕਰਕੇ ਇਹ ਰੂਟ ਮੈਪ ਨਹੀਂ ਹੋਏਗਾ। ਤਾਂ ਇਸ ਤਰੀਕੇ ਦਾ ਇਹ ਰੂਟ ਮੈਪ ਹੋਏਗਾ ਜੋ ਤੁਹਾਨੂੰ ਦਿਖਾ ਰਹੇ ਹਾਂ। ਹਿਸਾਰ ਤੋਂ ਸ਼ੁਰੂਆਤ ਹੋਏਗੀ, ਅਗਲਾ ਰੂਟ ਮੈਪ ਦਿਖਾ ਰਹੇ ਹਾਂ ਕੈਥਲ, ਸੀ ਵਨ, ਉਸ ਤੋਂ ਬਾਅਦ ਚੀਕਾ, ਤਾਂ ਹਿਸਾਰ ਨਰਵਾਣਾ ਤੋਂ ਚੰਡੀਗੜ੍ਹ ਔਰ ਪੰਜਾਬ ਦੇ ਵੱਲ ਰਾਹ ਇੱਕ ਪਾਸਰ ਰਾਹ, ਇਹ ਇਹ ਰੂਟ ਮੈਪ ਹੈ। ਚੀਕਾ ਤੋਂ ਬਾਅਦ ਜ਼ਿਕਰ ਕੀਤਾ ਜਾਵੇ ਪਟਿਆਲਾ, ਤਾਂ ਪਟਿਆਲਾ ਤੋਂ ਬਾਅਦ ਅਗਰ ਜੇਕਰ ਦੂਸਰੇ ਰੂਟ ਦਾ ਜ਼ਿਕਰ ਕੀਤਾ ਜਾਵੇ ਚੰਡੀਗੜ੍ਹ, ਯਾਨੀ ਕਿ ਪਟਿਆਲਾ ਤੋਂ ਸਿੱਧਾ ਰਾਜਪੁਰਾ ਤੋਂ ਹੋ ਕੇ ਚੰਡੀਗੜ੍ਹ, ਕਿਉਂਕਿ ਉਹ ਵਾਲਾ ਰਸਤਾ ਜਿਹੜਾ ਹੈ ਚੰਡੀਗੜ੍ਹ ਵਾਲੇ ਆਉਣ ਲਈ ਉਹ ਅਜੇ ਫਿਲਹਾਲ ਖੁੱਲਾ ਹੈ।